ਪੰਜਾਬੀ ਦੀ ਇੱਕ ਕਹਾਵਤ ਆ, ਕਹਿੰਦੇ, "ਅੰਨ੍ਹਾ ਵੰਡੇ ਰਿਓੜੀਆਂ, ਮੁੜ ਮੁੜ ਆਪਣਿਆਂ ਨੂੰ।" ਇਹ ਗੱਲ ਸੱਚ ਹੋ ਗਈ ਕਿ ਪੰਜਾਬ ਦੇ ਵਿੱਚ ਅਗਰ ਕੋਈ ਗਰੀਬ ਹੈ ਤੇ ਉਹ ਇੱਕ ਕਿਸਾਨ ਹੀ ਗਰੀਬ ਹੈ। ਅਗਰ ਪੰਜਾਬ ਦੇ ਵਿੱਚ ਕੋਈ ਮੰਗਤਾ ਅੱਜ ਬਣਿਆ, ਚਾਹੇ ਸਰਕਾਰ ਦੀ ਨਿਗਾਹ ਦੇ ਵਿੱਚ, ਚਾਹੇ ਲੋਕਾਂ ਦੀ ਨਿਗਾਹ ਦੇ ਵਿੱਚ, ਕਿਆ ਉਹ ਕਿਸਾਨ ਹੀ ਰਹਿ ਗਿਆ? ਕਿਆ ਪੰਜਾਬ ਦੇ ਲੋਕਾਂ ਦੇ ਵਿੱਚ ਵੰਡਣ ਵਾਸਤੇ ਵੀ ਕਿਸਾਨ ਤੇ ਲੈਣ ਵਾਲਾ ਵੀ ਕਿਸਾਨ, ਤੇ ਕਹਾਵਤਾਂ ਸੱਚੀਆਂ ਹੋ ਗਈਆਂ ਨੇ। ਅੱਜ ਕਿਸੇ ਇੱਕ ਵੀ ਸੰਸਥਾ ਨੇ ਕਿਸੇ ਗਰੀਬ ਨੂੰ ਰਿਕਸ਼ਾ ਨਹੀਂ ਲੈ ਕੇ ਦਿੱਤਾ, ਕਿਸੇ ਨੂੰ ਆਟੋ ਨਹੀਂ ਲੈ ਕੇ ਦਿੱਤਾ, ਕਿਸੇ ਸੰਸਥਾ ਨੇ ਕਿਸੇ ਗਰੀਬ ਦੇ ਚਾਰ ਖਣ ਨਹੀਂ ਬਣਾ ਕੇ ਦਿੱਤੇ, ਕਿਸੇ ਨੂੰ 20,000 ਦੀ, 50,000 ਦੀ ਨੌਕਰੀ ਨਹੀਂ ਲੈ ਕੇ ਦਿੱਤੀ। ਤੁਸੀਂ ਸਿਰਫ ਇੱਕ ਪੰਜਾਬ ਦੇ ਪਿਛਲੇ 12 ਸਾਲ ਤੁਸੀਂ ਖਰਾਬ ਕਰਤੇ ਧਰਨਿਆਂ ਦੇ ਵਿੱਚ ਕਿ ਸਾਨੂੰ ਖੇਤੀ 'ਚ ਵੱਸਦਾ ਕੁਛ ਨਹੀਂ, ਅਸੀਂ ਮਰ ਗਏ, ਖਾ ਲਏ, ਲੁੱਟ ਲਏ। ਅੱਜ ਰੱਬ ਦੀ ਮਾਰ ਪਈ ਤੁਹਾਡੇ ਤੇ, ਉਹ ਸੁਧਰ ਜਾਓ ਹੁਣ ਵੀ। ਇਹ ਜ਼ਮੀਨਾਂ ਰੱਬ ਨੇ ਬਰਬਾਦ ਕੀਤੀਆਂ, ਕਿਸੇ ਇਨਸਾਨ ਨੇ ਨਹੀਂ ਕੀਤੀਆਂ ਕਿ ਤੁਸੀਂ ਗਰੀਬੀ ਗਰੀਬੀ, ਮਰ ਗਏ, ਖਾ ਲਏ ਕਰਦੇ ਰਹੇ। ਆਖਰਕਾਰ 12 ਸਾਲ ਬਾਅਦ ਤਾਂ ਰੱਬ ਕਹਿੰਦੇ ਰੂੜੀ ਦੀ ਵੀ ਸੁਣ ਲੈਂਦਾ। ਅੱਜ ਤੁਹਾਡੇ ਤੇ ਮਾਰ ਪਈ ਰੱਬ ਦੀ, ਰੱਬ ਨੇ ਚਪੇੜ ਮਾਰੀ ਆ। ਤੁਸੀਂ ਹੁਣ ਵੀ ਨਹੀਂ ਟਲਦੇ। ਤੁਸੀਂ ਅੱਜ ਵੀ ਉਹਨਾਂ ਗਰੀਬ ਲੋਕਾਂ ਨੂੰ ਦੇ ਕੇ 5 ਕਿਲੋ ਆਟਾ ਤੇ ਤੁਸੀਂ ਕਹਿੰਦੇ ਨੇ ਸਾਡੇ ਘਰੂਟ ਮਾਰੇ ਨੇ। ਅੱਜ ਕਿਸੇ ਵੀ ਪੰਜਾਬ ਦੇ ਵਿੱਚ ਕੋਈ ਬ੍ਰਾਹਮਣ, ਹਿੰਦੂ ਭੈਣ ਭਾਈ ਜਿਹੜੇ ਪੰਜਾਬ ਵਿੱਚ ਵੱਸਦੇ ਨੇ, ਕਿਆ ਉਹ ਗਰੀਬ ਨਹੀਂ? ਕਿਆ ਉਹਨਾਂ ਦੇ ਘਰ ਨਹੀਂ ਉਜੜੇ? ਕਿਆ ਕਿਸੇ ਹਿੰਦੂ ਭੈਣ ਭਾਈ ਜਿਹੜੇ ਨੇ ਪਿੰਡਾਂ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਰੁਜ਼ਗਾਰ ਚਲੇ ਗਏ, ਕਿਆ ਉਹ ਲੋਕ ਨਹੀਂ ਗਰੀਬ ਹੋਏ ਜਿਹੜੇ ਦੋ ਦੋ ਮੱਝਾਂ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ? ਅੱਜ ਉਹ ਰਵਿਦਾਸ ਸਮਾਜ ਦੇ ਲੋਕ, ਅੱਜ ਉਹ ਭਗਤ ਗੁਰੂ ਕਬੀਰ ਸਾਹਿਬ ਨੂੰ ਮੰਨਣ ਵਾਲੇ ਲੋਕ, ਉਹ ਭਗਤ ਸੈਣ ਦੇਵ ਜੀ ਦੇ ਲੋਕ, ਅੱਜ ਉਹ ਛਿੰਬਾ ਸਮਾਜ, ਕੱਲੇ ਪੰਜਾਬ ਵਿੱਚ ਕਿਸਾਨ ਕੇ ਜੱਟ ਸਿੱਖ ਨਹੀਂ ਹੈਗੇ, ਰਾਮਗੜ੍ਹੀਏ ਸਿੱਖ ਨੇ, ਧੀਮਾਨ ਸਿੱਖ ਨੇ, ਹਿੰਦੂ ਸਿੱਖ ਨੇ, ਅੱਜ ਰਵਿਦਾਸ ਗੁਰੂ ਨੂੰ ਮੰਨਣ ਵਾਲੇ ਸਿੱਖ ਨੇ, ਕਬੀਰ ਸਾਹਿਬ ਨੂੰ ਮੰਨਣ ਵਾਲੇ ਸਿੱਖ ਨੇ, ਇੱਥੇ ਤੱਕ ਕਿ ਖੱਤਰੀ ਸਿੱਖ ਨੇ, ਮੈਂ ਕਹਿੰਦਾ ਛਿੰਬੇ ਸਿੱਖ ਨੇ, ਕੰਬੋਜ ਸਿੱਖ ਨੇ, ਹਰ ਤਰ੍ਹਾਂ ਦੇ ਪੰਜਾਬ 'ਚ ਸਿੱਖ ਵੱਸਦੇ ਨੇ। ਉਹਨਾਂ ਸਿੱਖਾਂ ਦੀ ਗੱਲ ਕੌਣ ਕਰੂਗਾ? ਕੌਣ ਉਹਨਾਂ ਨੂੰ, ਸਮਾਜ ਨੂੰ ਅੱਗੇ ਲੈ ਕੇ ਜਾਊਗਾ? ਪੰਜਾਬ ਸਰਕਾਰਾਂ 'ਚ ਵੱਖ-ਵੱਖ ਰਾਜਨੀਤਿਕ ਲੋਕ ਸਿਰਫ ਇੱਕ ਕਮਿਊਨਿਟੀ ਨੂੰ, ਇੱਕ ਉਹਨਾਂ ਗਰੀਬ 30-30 ਏਕੜਾਂ ਦੇ ਮਾਲਕਾਂ ਨੂੰ ਤੁਸੀਂ ਕੈਮਰੇ ਅੱਗੇ ਦਿਖਾ ਦਿਖਾ ਕੇ ਪੰਜਾਬ ਨੂੰ ਤੁਸੀਂ ਹਾਈਜੈਕ ਕਰ ਲਿਆ। ਮੈਂ ਕਹਾਂਗਾ, ਉਹਨਾਂ ਦਾ ਗੁਜ਼ਾਰਾ ਕਿਵੇਂ ਚੱਲਦਾ ਹੋਊਗਾ ਜਿਹੜੇ ਇੱਕ ਮਹੀਨੇ ਤੇ ਵਿਹਲੇ ਆਪਣੇ ਘਰ ਬੈਠੇ ਨੇ, ਜਿਨ੍ਹਾਂ ਦੇ ਨਾ ਕੋਈ ਗੁਜ਼ਾਰਾ ਕਰਨ ਵਾਸਤੇ ਜ਼ਮੀਨ ਹੈ, ਨਾ ਉਹਨਾਂ ਕੋਲ ਪਸ਼ੂ ਰਹੇ ਨੇ, ਨਾ ਅੱਜ ਨੌਕਰੀ ਰਹੀ ਆ, ਨਾ ਛੋਟੀਆਂ ਦੁਕਾਨਾਂ ਰਹੀਆਂ ਨੇ। ਪੰਜਾਬ ਵਿੱਚ ਰੇਹੜੀਆਂ ਵੰਡਣ ਵਾਲਾ ਕੌਣ ਅੱਗੇ ਆਊਗਾ? ਕਿਹੜਾ ਮਾਈ ਦਾ ਲਾਲ, ਕਿਹੜਾ ਉਹ ਕਲਾਕਾਰ ਹੈ ਜਿਹੜਾ ਅੱਜ ਰੇਹੜੀਆਂ ਵੰਡ ਕੇ ਕਹੂਗਾ ਕਿ ਮੈਂ ਪੰਜਾਬ ਨੂੰ 2000 ਰੇਹੜੀ ਦੇ ਰਿਹਾ?
ਕਿਹਾ ਅੱਜ ਮੈਂ ਪੰਜਾਬ ਨੂੰ 500 ਆਟੋ ਦੇ ਰਿਹਾ, ਕਿਸੇ ਨੇ ਦਿੱਤਾ? ਇੱਕ ਵੀ ਨਹੀਂ ਦਿੱਤਾ। ਤੁਸੀਂ ਕਿੱਥੇ ਤੇ ਆਪਣੇ ਲੋਕਾਂ ਵਿੱਚ ਆਪ ਹੀ ਘੁਮਾ ਫਿਰਾ ਕੇ ਪੰਜਾਬ ਨੂੰ ਤੇ ਸਿੱਖੀ ਨੂੰ ਬਦਨਾਮ ਕਰਨ ਲੱਗੇ ਹੋ। ਉਹ ਸਿੱਖ ਕਦੇ ਨਹੀਂ ਗਰੀਬ ਹੁੰਦਾ। ਸਿੱਖ ਹਮੇਸ਼ਾ ਸਿੱਖੀ ਦੀ ਗੱਲ ਕਰਦਾ ਹੈ। ਉਹ ਕਹਿੰਦਾ, ਤੇਰਾ ਭਾਣਾ ਮੀਠਾ ਲਾਗੇ। ਸੋ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਸ਼ਹਾਦਤ, ਜਿੱਥੇ ਤੱਤੀ ਤਵੀ ਤੇ ਬੈਠ ਕੇ ਸਾਡੇ ਗੁਰੂਆਂ ਨੇ ਉਸ ਦੇ ਭਾਣੇ ਨੂੰ ਮੰਨਿਆ। ਅੱਜ ਸਿੱਖਾਂ ਨੇ ਜੰਗਲਾਂ ਵਿੱਚ ਰਹਿ ਕੇ ਇਸ ਦੇਸ਼ ਨੂੰ ਆਜ਼ਾਦੀ ਦਿਲਵਾਈ, ਲੇਕਿਨ ਉਹਨਾਂ ਨੇ ਗਰੀਬੀ ਨਹੀਂ ਕਿਹਾ, ਨਾ ਉਹ ਰੋਏ ਨੇ, ਨਾ ਉਹ ਪਿੱਟੇ ਨੇ, ਨਾ ਉਹਨਾਂ ਨੇ ਕਿਸੇ ਨਾਲ ਵਿਤਕਰਾ ਕੀਤਾ। ਪੰਜਾਬ ਦੀਆਂ ਸੰਸਥਾਵਾਂ ਵਿਤਕਰਾ ਕਰਦੀਆਂ ਨੇ, ਪੰਜਾਬ ਦੇ ਕਲਾਕਾਰ ਵਿਤਕਰਾ ਕਰ ਰਹੇ ਨੇ। ਪੰਜਾਬ ਦੇ ਵਿੱਚ ਜਿੰਨੀਆਂ NGOs ਨੇ, ਇਹ ਇੱਕ ਮੈਂ ਕਹਿੰਦਾ ਤੁਸੀਂ ਇੱਕ ਟੇਢੇ ਢੰਗ ਨਾਲ ਕਿਵੇਂ ਤੁਸੀਂ ਪੈਸੇ ਇਕੱਠੇ ਕਰਨ ਲੱਗੇ ਹੋ? ਆਪਣੇ ਹੀ ਲੋਕਾਂ ਤੱਕ ਤੁਸੀਂ ਆਪ ਪਹੁੰਚਾਉਣ ਵਾਸਤੇ ਸਿਰਫ ਆਪਣੀਆਂ ਰਿਸ਼ਤੇਦਾਰੀਆਂ ਪੁਗਾ ਰਹੇ ਹੋ। ਉਹ ਮਾੜਾ ਮੋਟਾ ਸ਼ਰਮ ਕਰੋ। ਆਟੋਆਂ ਦੇ ਨਾਲ, ਰਿਕਸ਼ਾ ਦੇ ਨਾਲ, ਛੋਟੇ ਹਾਥੀਆਂ ਦੇ ਨਾਲ ਕਿਸੇ ਦਾ ਘਰ ਦਾ ਗੁਜ਼ਾਰਾ ਚੱਲੂਗਾ, ਟਰੈਕਟਰਾਂ ਦੇ ਨਾਲ ਨਹੀਂ ਚੱਲਣਾ। ਤੁਸੀਂ ਫੇਰ ਉਹ ਕਹਾਵਤ ਸੱਚ ਕਰਤੀ ਕਿ ਕਹਿੰਦੇ, ਅੰਨ੍ਹਾ ਵੰਡੇ ਰਿਓੜੀਆਂ ਮੁੜ ਮੁੜ ਆਪਣਿਆਂ ਨੂੰ। ਉਹ ਸਿੱਖੀ ਦਾ ਸਤਿਆਨਾਸ਼ ਕਰਤਾ ਤੁਸੀਂ। ਅੱਜ ਰੱਬ ਦੀ ਮਾਰ ਪਈ, ਤੁਸੀਂ ਕਿਸੇ ਗਰੀਬ ਦੀ ਬਾਂਹ ਨਹੀਂ ਫੜੀ, ਤੁਸੀਂ ਆਪਣੇ ਲੋਕਾਂ ਨੂੰ ਆਪ ਹੀ ਤੁਸੀਂ ਥੱਲੇ ਲਾਈ ਜਾ ਰਹੇ ਹੋ। ਸ਼ਰਮ ਕਰ ਲਓ ਤੁਸੀਂ। 1600 ਕਰੋੜ ਤੁਹਾਨੂੰ ਦੇ ਗਿਆ ਮੋਦੀ ਸਾਹਿਬ, ਫੇਰ ਵੀ ਤੁਸੀਂ ਖੁਸ਼ ਨਹੀਂ ਹੋ ਰਹੇ। ਫੇਰ ਵੀ ਤੁਸੀਂ ਰੋਜ਼ ਜਿਨ੍ਹਾਂ ਨੂੰ ਸਵੇਰ ਸ਼ਾਮ ਗਾਲਾਂ ਕੱਢਦੇ ਨੇ, ਤੁਹਾਡੇ ਘਰ ਆ ਕੇ ਤੁਹਾਡੇ ਜ਼ਖਮਾਂ ਤੇ ਮੱਲ੍ਹਮ ਪੱਟੀ ਦਾ ਕੰਮ ਕਰਕੇ ਗਿਆ। ਤੁਹਾਡੀਆਂ ਜ਼ਮੀਨਾਂ ਉੱਥੀ ਨੇ। ਮੈਂ ਇੱਕ ਗੱਲ ਕਹਾਂਗਾ, ਜਿੰਨੇ ਲੋਕ ਨੇ ਅੱਜ ਕਸਮਾਂ ਖਾਓ, ਤੁਸੀਂ ਵੱਟਾਂ ਪਿੱਛੇ ਨਹੀਂ ਲੜੋਗੇ, ਕਿਉਂਕਿ ਪੰਜਾਬ ਦੇ ਵਿੱਚ ਆਉਣ ਵਾਲਾ ਸਮਾਂ ਇੱਕ ਹੋਰ ਹੋਣਾ ਹੈ। ਤੁਸੀਂ ਆਪ ਦੇ ਪਿੰਡਾਂ ਦੇ ਵਿੱਚ ਜ਼ਮੀਨਾਂ ਪਿੱਛੇ ਲੜ ਲੜ ਮਰਨਾ ਹੈ। ਤੁਸੀਂ ਜ਼ਮੀਨਾਂ ਪਿੱਛੇ ਕਹਿਣਾ, ਮੇਰੀ ਵੱਟ ਇੱਥੇ ਤੀ, ਮੇਰੀ ਜ਼ਮੀਨ ਇੱਥੇ ਤੀ, ਆਪਸ ਵਿੱਚ ਭਾਈਆਂ ਨੇ ਇੱਕ ਦੂਜੇ ਦੇ ਵਾਲ ਪਟਾਈ ਹੋਣਾ ਹੈ। ਤੁਸੀਂ ਦੇਖ ਲਿਓ, ਮੇਰੀ ਗੱਲ ਯਾਦ ਰੱਖਿਓ, ਜਦੋਂ ਰੇਤ ਚੱਕਣਾ ਹੈ, ਜਦੋਂ ਤੁਸੀਂ ਖੇਤਾਂ ਦੀਆਂ ਵੱਟਾਂ ਪਾਉਣੀਆਂ, ਕਸਮਾਂ ਖਾ ਲਓ, ਤੁਸੀਂ ਇੱਕ ਦੂਜੇ ਦੇ ਵਾਲ ਨਹੀਂ ਪੱਟੋਗੇ। ਕਿਤੇ ਨਹੀਂ ਕਿਸੇ ਕੋ ਅੱਧਾ ਕਿੱਲਾ ਘੱਟ ਚਲੇ, ਕਿਤੇ ਵੱਧ ਚਲੇਗੀ, ਪਰ ਤੁਸੀਂ ਨਹੀਂ, ਸਿਰਫ ਕੁਝ ਦਿਨ ਹੋਰ ਹੈ, ਤੁਸੀਂ ਇਮੋਸ਼ਨਲੀ ਤੁਸੀਂ ਵੰਡਣਾ ਹੈ, ਲੇਕਿਨ ਕਦੇ ਉਹਨਾਂ ਗਰੀਬਾਂ ਬਾਰੇ ਵੀ ਸੋਚੋ, ਜਿਹੜੇ ਗਰੀਬ ਲੋਕ ਸੁਬਹ ਦਿਹਾੜੀ ਲਗਾ ਕੇ ਆਪਣਾ ਗੁਜ਼ਾਰਾ ਕਰਦੇ ਸੀ।